ਖੁਸ਼ੀ ਹੈ ਦੇਖੋ ਕਰੋੜ ਦਾ ਨਾਮ ਆਇਆ ਜਿਹਦਾ ਨਿਕਲਿਆ ਉਹਨੂੰ ਕਿੰਨੀ ਖੁਸ਼ੀ ਹੋਊਗੀ ਸਾਨੂੰ ਤਾਂ ਇੰਨੀ ਖੁਸ਼ੀ ਹੈ ਕਿ ਕਹਿਣ ਦੀ ਕੋਈ ਹੱਤ ਹੀ ਨਹੀਂ ਕਿਉਂਕਿ ਮੈਂ ਮਿਹਨਤ ਬਹੁਤ ਕੀਤੀ ਸੀ ਮੈਂ ਪਹਿਲਾਂ ਵੀ ਕਿਹਾ ਉਹਦਾ ਰਿਜ਼ਲਟ ਆਇਆ ਜੀ ਕਰੋੜ ਰੁਪਏ ਦਾ ਨਾਮ ਆਇਆ ਤੇ 10 ਲੱਖ ਰੁਪਏ ਦਾ ਨਾਮ ਆਇਆ ਤੇ ਉਮੀਦ ਕਰਦੇ ਹਾਂ ਜਿਹੜੀ ਕੱਲ ਡਰਾ ਹੈ 200 ਰੁਪਏ ਵਾਲੀ ਦਾ ਉਹਦੇ 'ਚ ਵੀ ਚੌਕਾ ਛੱਟਾ ਕੋਈ ਵਾਜੇ ਕੀ ਭਾਡੇ ਡੇਢ ਕਰੋੜ ਦਾ ਨਾਮ ਆ ਜਾਏ ਤੇ 10 ਲੱਖ ਦਾ ਆ ਜਾਏ ਪੁੱਛਣਾ ਕੁਝ ਤਾਂ ਆਊ ਬਾਈ ਖਾਲੀ ਤਾਂ ਨਹੀਂ ਜਾਂਦੇ ਹਰ ਵੀਡੀਓ ਨਹੀਂ ਕਹੀਦਾ ਸਾਡੇ ਤੇ ਭਰੋਸਾ ਕਰਦੇ ਨੇ ਉਮੀਦ ਤਾਂ ਪੂਰੇ ਉਤਰਦੇ ਹੁੰਦੇ ਬਿਲਕੁਲ ਜੀ ਉ ਕਿਸੇ ਸਾਡੀ ਫਰੌਡ ਵਾਲੀ ਵੀਡੀਓ ਦੇਖ ਕੇ ਕੋਈ ਚੈਟ ਕਰਕੇ ਕਿਸੇ ਨਾਲ ਫੋਟੋ ਫੂਟੋ ਜੀ ਦੇਖ ਕੇ ਉਹਨੇ ਪੈਸੇ ਭਰਦੇ ਚਾਸੇ ਚ ਆ ਜਾਂਦੇ ਆ ਅਸੀਂ ਹਰ ਵੀਡੀਓ ਚ ਕਹਿੰਦੇ ਆ ਕਿ ਦੁਕਾਨਾਂ ਤੋਂ ਟਿਕਟਾ ਖਰੀਦੋ ਫਿਜ਼ੀਕਲ ਟਿਕਟਾ ਹੁਣ ਇਹਨਾਂ ਕੋਲ ਟਿਕਟ ਆ ਉਹ ਤਾਂ ਵੈਲੀ ਆ ਜੇ ਫੋਟੋ ਲੈ ਕੇ ਆ ਜਾਂਦੇ ਤੁਸੀਂ ਮੇਰੇ ਕੋਲ ਤਾਂ ਫੋਟੋ ਆਈ ਹੈ ਜੀ ਉਹਦੀ ਕੋਈ ਵੈਲੀ ਨਹੀਂ ਹੋਣੀ ਸੀ ਫਿਜ਼ੀਕਲ ਟਿਕਟ ਦੁਕਾਨਾਂ ਤੋਂ ਖਰੀਦੋ ਤੇ ਦੁਕਾਨਾਂ ਤੋਂ ਰਿਜ਼ਲਟ ਚੈੱਕ ਕਰਾਓ ਇਹਨਾਂ ਨੇ ਵੀ ਦੁਕਾਨ ਤੇ ਆ ਕੇ ਚੈੱਕ ਕਰਾਇਆ ਲਾਈਵ ਆਇਆ ਤੁਹਾਡੇ ਸਾਹਮਣੇ ਮੈਂ ਤਾਂ ਨਹੀਂ ਭਰਿਆ ਨਾ ਮੈਨੂੰ ਪਤਾ ਸੀ ਕੀ ਨਿਕਲੀ ਹੈ ਇਹੀ ਪ੍ਰੋਸੈਸ ਹੈ ਲੋਟਰੀ ਦਾ ਤੁਸੀਂ ਨੈਟ ਤੋਂ ਨਹੀਂ ਪਾਣੀ ਤੇ ਨੈਟ ਤੋਂ ਨਹੀਂ ਚੈੱਕ ਕਰਨਾ ਦੁਕਾਨਾਂ ਖੁੱਲੀਆਂ ਤਾਂ ਹੀ ਐ ਕਿ ਤੁਸੀਂ ਸਹੀ ਜਗ੍ਹਾ ਤੇ ਜਾਓ ਕਿੰਨੇ ਨੂੰ ਕਿੰਨੇ ਬੰਦੇ ਨੂੰ ਲੋੜ ਦਾ ਇਨਾਨ ਦਿੱਤਾ ਕਿੰਨੇ ਬੰਦੇ ਮੈਂ ਪਹਿਲਾਂ ਦੱਸਦਾ ਜੀ ਕਿ ਅੱਜ ਤੱਕ ਮੇਰੇ ਹਿਸਾਬ ਨਾਲ 14 ਤੋਂ 15 ਛੋੜੇ ਟਾਈਮ 'ਚ ਦੋ ਤਿੰਨ ਸਾਲਾਂ 'ਚ ਕਰੋੜਪਤੀ ਬਣਾ ਚੁੱਕੇ ਆ ਇਹ ਹਲੇ ਸ਼ੁਰੂਆਤ ਕੀਤੀ ਐ ਮੈਂ ਹਰ ਵੀਡੀਓ 'ਚ ਕਹਿੰਦਾ ਹਲੇ ਗਾਂਧੀ ਬ੍ਰਦਰਸ ਛੋਟਾ ਹੈ ਬੱਚਾ ਹੈ ਹਲੇ ਇਹਨੇ ਵੱਡਾ ਹੋਣਾ ਦੋ ਤਿੰਨ ਸਾਲ ਤੱਕ ਜਦੋਂ ਤੱਕ ਥਾਂ-ਥਾਂ ਬ੍ਰਾਂਚਾਂ ਦਿਖਣੀਆਂ ਚਲੋ ਪਰਮਾਤਮਾ ਮਿਹਰ ਕਰੇ ਜਿਵੇਂ ਜਿਵੇਂ ਡਿਜੀਟੇ ਬੋਲ ਬੋਲੇ ਸੱਚ ਹੋਣ ਕਿਉਂਕਿ ਮੈਂ ਅਨੁ ਅਰਦਾਸ ਕਰਤੀ ਹੋਰ ਕੰਮ ਕਰਦਾ ਕਿ ਉਹਦੀ ਬਰਕਤ ਹੈ ਜੀ ਅੱਜ ਜੋ ਹੈ ਡੈਡੀ ਨੇ ਵੀ ਬਹੁਤ ਵੇਦ ਕੀਤੀ 1200 ਸਾਲ ਦੀ ਉਮਰ ਤੋ ਕੰਮ ਕੀਤਾ ਸੀ ਅੱਜ ਆ ਲੈਵਲ ਤੇ ਪਹੁੰਚਿਆ ਦੁਸ਼ਮਣ ਵੀ ਬਹੁਤ ਬਣ ਗਏ ਮਜਾਇ ਜੀ ਤੇ ਪਿਆਰ ਕਰਨ ਵਾਲੇ ਵੀ ਬਹੁਤ ਬਣ ਗਏ ਜੀ ਜਿਨ੍ਹਾਂ ਨੇ ਨਹੀਂ ਜਮਾਈ ਉਹਨਾਂ ਨੂੰ ਕਿਹ ਕਹਣਾ ਚਾ ਰਹੇ ਹੋ ਉਹਨਾਂ ਨੂੰ ਜਿਨ੍ਹਾਂ ਨੇ ਕਿਸਮਤ ਜਮਾਈ ਹੈ ਜੀ ਜਿਨ੍ਹਾਂ ਨੇ ਨਹੀਂ ਜਮਾਈ ਹੋਣ ਤਾਂ ਚਲੋ ਕੋਈ ਗੱਲ ਨਹੀਂ ਬੈਟਰ ਲੱਕ ਨੈਕਸਟ ਟਾਈਮ ਕਹਿ ਸਕਦੇ ਹੁਣ ਤਾਂ ਸਮਾਂ ਨਿਕਲ ਗਿਆ ਪਰ ਹਲੇ ਵੀ ਤੁਹਾਡੇ ਕੋਲ ਟਾਈਮ ਹੈਗਾ ਲੋਟਰੀ 10 ਕਰੋੜ ਵਾਲੀ ਆ ਰਹੀ ਹੈ ਮੈਂ ਤੁਹਾਨੂੰ ਫੋਟੋ ਦਿਖਾ ਦਿੰਦਾ ਉਹਦੀ ਸਰ ਕਿਹੜਾ ਪ੍ਰੋਸੈਸ ਸਾਹਿਬ ਕਿਹੜਾ ਕਿੰਨਾ ਮਿਲੂਗੀ ਹਾਂਜੀ 2-3 ਮਹੀਨੇ ਦਾ ਪ੍ਰੋਸੈਸ ਹੁੰਦਾ ਜੀ ਕਲੇਮ ਫਾਰਮ ਜਮਾ ਕਰਨਾ ਕਾ ਪੈਂਦਾ ਪੈਨ ਕਾਰਡ ਆਧਾਰ ਕਾਰਡ 3-4 ਨੋਟਰੀ ਅਟੈਸਟ ਫੋਟੋਆਂ ਲੱਗਦੀਆਂ ਕੈਂਸਲ ਚੈੱਕ ਲੱਗਦਾ ਤੁਹਾਡੇ ਬੈਂਕ ਨੂੰ ਵੈਰੀਫਾਈ ਕਰਨ ਲਈ ਇਸ ਤੋਂ ਇਲਾਵਾ ਇੱਕ ਕਲੇਮ ਫਾਰਮ ਲੱਗਦਾ ਜੀ ਇਸ ਤੋਂ ਇਲਾਵਾ ਕੁਝ ਨਹੀਂ ਲੱਗਦਾ winner ਨੂੰ ਕੋਈ ਪੈਸਾ ਨਹੀਂ ਦੇਣਾ ਪੈਂਦਾ ਕਿ ਮੇਰਾ ਇਨਾਮ ਦਾ ਪ੍ਰੋਸੈਸ ਕਰਵਾ ਦਿਓ ਜਾਂ GST ਟਾਈਪ ਕੁਝ ਵੀ ਜੋ ਅੱਜ ਕੱਲ੍ਹ ਇੰਟਰਨੈਟ ਤੇ ਬਹੁਤ ਫਰੌਡ ਚੱਲ ਰਿਹਾ ਤੁਹਾਨੂੰ ਸਾਰਿਆਂ ਨੂੰ ਪਤਾ ਹੋਏਗਾ ਕਿਉਂਕਿ ਤੁਸੀਂ ਤਾਂ ਮੀਡੀਆ ਵਾਲੇ ਹੋ ਇਹ ਤਾਂ ਸਾਡੇ ਤੋਂ ਪਹਿਲਾਂ ਤੁਹਾਨੂੰ ਜਾਣਕਾਰੀ ਮਿਲ ਜਾਂਦੀ ਹੈ ਹਰ ਚੀਜ਼ ਦੀ ਉਹ ਚੀਜ਼ ਤੋਂ ਤੁ ਤੇ ਨਟ ਤੋਂ ਕੁਝ ਵੀ ਨਹੀਂ ਖਰੀਦਣਾ ਦੁਕਾਨਾਂ ਤੋਂ ਖਰੀਦਣਾ ਤੇ ਦੁਕਾਨਾਂ ਤੋਂ ਚੈੱਕ ਕਰਾਣਾ ਕੁੱਲ ਮਿਲਾ ਕੇ ਕੀ ਬੀਲ ਕਰੋਂਗੇ ਤੁਹਾਡੀ ਕਿੰਨੀਆਂ ਬ੍ਰਾਂਚਾਂ ਸਾਡੀ 5 ਬ੍ਰਾਂਚਾਂ ਹੋ ਗਈਆਂ ਜੀ 2026 ਦੇ ਵਿੱਚ 15 ਹੋ ਜਾਣਗੀਆਂ ਪਹਿਲਾਂ 5 ਬ੍ਰਾਂਚਾਂ ਦਾ ਮੈਂ ਤੁਹਾਨੂੰ ਕਿਰਨ ਆਟੋਮੈਟ ਭਾਜੀ ਇਹ ਆ ਜੀ ਕਰੋੜ ਦੀ ਟਿਕਟ ਜਿਹੜੀ ਆਤੀ ਵਿਕੀ ਸੀ ਸ਼ਾਮ ਨੂੰ 4:30 ਵਜੇ ਤੋਂ ਬਾਅਦ ਵੀ ਕਿਹਦੇ ਕਿੰਨੀ ਦੇਰ ਪਹਿਲਾਂ ਲੈ ਕੇ ਗਏ ਸ਼ਾਮੇ 4:30 ਕਿਵੇਂ ਨਹੀਂ 4:30 ਵਜੇ ਜਾਂ 5:30 ਦੇ ਵਿੱਚੋਂ ਇਹ ਲੋਕ ਤਾਂ ਹੀ ਕਹਿੰਦੇ ਨੇ ਕਿ ਭਾਈ ਅੱਜ ਫੀਰਲਾ ਦੇਣਾ ਜਾਂ ਦੋ ਦਿਨ ਰਹਿ ਗਏ ਇਹਦੇ ਵਿੱਚ ਕਿੱਥੋਂ ਨਿਕਲਣੀ ਹੈ ਇਹ ਲਾਈਵ ਐਗਜ਼ੈਂਪਲ ਹੈ ਜੀ ਅੱਜ ਹੀ ਲੱਗੇਗੇ ਅੱਜ ਹੀ ਕਰੋੜਪਤੀ ਬਣ ਜੇ 500 ਰੁਪਏ ਦੇ ਵਿੱਚ ਆ ਕੇ ਲਿਆ ਭਾਈ ਨੱਗੇ ਲੱਗ ਆ ਵੀ ਆ ਵੀ ਆ ਜੀ ਭਾਈ ਅੱਜ ਆਪਾਂ ਲੋ ਵੀਰੇ ਆਪਣੇ ਕੋਲ ਸ਼ਾਮ ਨੂੰ ਭਾਈ ਕਿੱਦਾਂ ਆ ਗਿਆ ਚੈੱਕ ਮਾਰੋ ਹਾਂ ਜੀ ਕਿੱਥੇ ਕਿੱਥੇ ਹੋ ਗਿਆ ਭਾਈ ਤੁਹਾਡੀ ਕੀ ਨਾਮ ਆ ਜੀ ਭਾਈ ਆ ਚੜਦਾ ਮਾਈਕਾਂ ਲੱਗੇ ਆ ਵੀਰੇ ਲੱਗਦਾ ਲਾਗੇ ਹੱਥ ਪਰ ਕਾਲੀ ਜੀ ਅੱਗੇ ਆ ਜੀ ਅੱਗੇ ਥੋੜਾ ਹੋਰ ਆ ਜਾ ਪਾਜੀ ਕੀ ਨਾਮ ਹੈ ਤੁਹਾਡਾ ਪਾਜੀ ਕੀ ਨਾਮ ਹੈ ਤੁਹਾਡਾ ਮੇਰਾ ਗੁਰਿੰਦਰ ਸਿੰਘ ਜੀ ਕਿੱਥੇ ਰਹਿੰਦੇ ਹੋ ਜੀ ਮੈਂ ਹੁਸ਼ਿਆਰ ਗੁਰਿੰਦਰ ਜੀ ਚਾਹ ਪੁੱਤ ਕੀ ਨਾਮ ਹੈ ਤੁਹਾਡਾ ਹਾਂ ਜੀ ਕੀ ਕੰਮ ਕਰਦੇ ਮੈਂ ਆਪਣੇ ਫਾਸਲ ਦੇ ਨਾਲ ਬਿਜ਼ਨਸ ਕਰਦੀ ਅੱਛਾ ਜੀ ਹਾਂ ਜੀ ਤੁਸੀਂ ਆਇਆ ਕਿ ਟਿਕ ਪਾਈ ਅੱਜ ਇਹ ਕੰਨਾ ਗੰਗਲ ਐਕਚੁਅਲੀ ਮੇਰੇ ਲਾ ਸਹੇਜ ਉੱਥੇ ਤੇ ਅੱਜ ਮਾਨੂੰ ਕੋਈ ਜ਼ਰੂਰੀ ਕੰਮ ਆਇਆ ਸੀਗਾ ਅਸੀਂ ਇੱਥੇ ਨਾਲ ਦੀ ਰੋਡ ਤੇ ਆਏ ਸੀ ਕਿ ਮੇਰਾ ਬੇਟਾ ਕਹਿੰਦਾ ਪਾਪਾ ਮੈਂ ਕੁਦਰਤੀ ਮੇਰੇ ਸਿਸਟਰ ਇਨ ਲਾ ਨਾਲ ਸੀਗੇ ਤੇ ਉਹ ਮੈਨੂੰ ਕਹਿੰਦੇ ਜੀਜੂ ਤੁਸੀਂ ਜਵਾਲ ਤੇ ਕਿੱਦਾ ਕਰੀਏ ਨਹੀਂ ਜੀ ਜੀ ਤੁਹਾਨੂੰ ਟਰਾਈ ਕਰੋ ਤਾਂ ਇੱਕਰੀ ਮੇਰਾ ਬੇਟਾ ਮਗਰ ਪੈ ਗਿਆ ਮੈਂ ਕਹਿੰਦਾ ਹੁਣੇ ਜਰੂਰ ਲੈਣਾ ਪਾਪਾ ਪਾ ਤੇ ਅੰਕਲ ਬੈਠੇ ਸੀ ਉਹਨਾਂ ਨੇ ਹਾਂ ਕੀ ਬੰਨੇ ਮੈਂ ਕਿਹਾ ਅੰਕਲ ਕਿਹੜੀਆਂ ਟਿਕਟਾਂ ਹੈਗੀਆਂ ਜੀ ਕਹਿੰਦੇ ਆ ਹੈਗੀਆਂ ਲਾਸਟ 5 ਬਚੀਆਂ ਜੀ ਸਾਡੇ ਕੋਲ ਟਿਕਟਸ ਤੇ ਮੈਂ ਬੇਟੇ ਨੂੰ ਪੁੱਛਿਆ ਮੈਂ ਕਿ ਕਿਹੜੀਆਂ ਲੈਣੀਆਂ ਕਹਿੰਦਾ ਪਾਪਾ ਸਾਰੀਆਂ ਲੈਣੀਆਂ ਮੈਂ ਕਿ ਚੱਲ ਲੈ ਲੈ ਕੋਈ ਗੱਲ ਨਹੀਂ ਤੇ ਐਂਡ ਉਹਦੇ ਚਾ 1 ਕਰੋੜ ਦਾ ਪ੍ਰਾਈਸ ਤੁਸੀਂ ਪਹਿਲੀ ਵਾਰ ਬਾਈ ਟਿਕਟ ਫਸਟ ਟਾਈਮ ਵੀ ਲੈ ਲਿਓ ਕਿਦਾਂ ਮੈਂ ਅਸੀਂ ਅਸੀਂ ਇਹ ਸਾ ਬੇਗਨਰਸ ਲੱਗੂੰ ਦਲਣਾ ਇਹਦਾ ਸ਼ੁਰੂਆਤੀ ਲੱਗ ਜਿਹਨੂੰ ਕਹਿੰਦੇ ਉਹ ਬਹੁਤ ਕੰਮ ਕਰਦਾ ਹੈ ਤੇ ਸਾਡੀ ਦੁਕਾਨ ਤੇ ਜਿਹੜੇ ਵੀ ਬੰਦੇ ਆਏ ਆ ਕਈ ਨੇ ਕਿਸੇ ਨੇ ਪਹਿਲੀ ਵਾਰ ਪਾਈ ਸੀ ਤੇ ਕਿਸੇ ਨੇ ਦੁੱਤੀ ਵਾਰ ਤੇ ਛੁੱਟ ਨੇ ਤੀਜੀ ਵਾ ਇਹ ਇਹ ਕਿ ਹੋਰ ਪਊਗਾ ਸੌਰੀ ਵੀਰੇ ਇੱਚੀ ਹੋਰ ਪਊਗਾ ਜਿਹੜਾ ਆਪਾਂ ਕਰਦੇ ਆ ਨਾ ਆਹਦਾ ਨੰਬਰ ਦੇ ਦਿਓ ਤੇ ਉਹਦਾ ਨੰਬਰ ਦੇ ਦਿਓ ਆਪਾਂ ਨੰਬਰ ਲੈ ਕੇ ਆਏ ਸੀ ਕੋਈ ਕੁਛ ਨਹੀਂ ਦੀ ਇਹਨਾਂ ਕੋ ਲਾਸਟ ਪੰਜ ਟਿਕਟਸ ਰਹੀਆਂ ਸੀ ਮੈਂ ਇਹਨਾਂ ਨੂੰ ਕਿਹਾ ਮੈਂ ਇਸ ਤੋਂ ਇਲਾਵਾ ਕੁਝ ਹੈਗਾ ਜੀ ਤੁਹਾਡੇ ਕੋ ਕਹਿੰਦੇ ਨਹੀਂ ਫਿਨਿਸ਼ ਹੋ ਗਈ ਆ ਲਾਸਟ ਹੀ ਹੈ ਬੇਟੇ ਮੇਰੇ ਨੇ ਸਾਰੀਆਂ ਪਾ ਲਈਆਂ ਮੈਂ ਕਿਹਾ ਅੰਕਲ ਦੀ ਹੋਰ ਹੈ ਨਹੀਂ ਕਹਿੰਦੇ ਹੈ ਨਹੀਂ ਜੀ ਈਵਨ ਕਿ ਮੇਰੇ ਤੋਂ ਬਾਅਦ ਚਾਰ ਪੰਜ ਬੰਦੇ ਖੜੇ ਸੀ ਇਹ ਨਾਲ ਲੈਣ ਮੈਂ ਅਸੀਂ 6:30 ਤੋਂ ਬਾਅਦ ਸੀ ਅੱਜ ਵੀ ਕੀ ਹੈ ਜੀ 31 ਦਿਨ ਬਾਅਦ ਵੀ ਨਾ ਉਹਦੇ ਪੈਣ ਤੋਂ ਬਾਅਦ ਵੀ ਲਾਸਟ ਕੰਗ ਟਿਕਟ ਸੀ ਹੈ ਜੀ ਉੱਥੇ ਤੇ ਉਸ ਤੋਂ ਲਾਹੋਗੇ ਟਿਕਟ ਨਹੀਂ ਸੀ ਭਾਜੀ ਗਾਂਧੀ ਬਦਰ ਕੀ ਕਹਿਣਾ ਚਾ ਰਹੇ ਹੋ ਜੀ ਜਿੱਦੋਂ ਟਿਕਟ ਖਰੀਦੀ ਹੈ ਗਾਂਧੀ ਬਦਰ ਕੀ ਕਹਿਣਾ ਚਾਹਤੇ ਦੇਖੋ ਪ੍ਰੈਕਟੀਕਲੀ ਗੱਲ ਕਰੀਏ ਤਾਂ ਜੋ ਕਹਿੰਦੇ ਉਹ ਹੈਗਾ ਜੀ ਤੁਹਾਡੇ ਸਾਹਮਣੇ ਐਗਜ਼ਾਮਪਲ ਹੈ ਭਾਜੀ ਦਾ ਬੜਾ ਸੁਣਿਆ ਨਾਮ ਹਮੇਸ਼ਾ ਸੁਣਦੇ ਰਹੇ ਆ ਬੜੀਆਂ ਲੋਟੀਆਂ ਨੂੰ ਇਹ ਮੇਰੇ ਬ੍ਰਦਰ ਇਨ ਲਾਉ ਪਰੇ ਫੋਨ ਕੀਤਾ ਕਿੰਨੀ ਖੁਸ਼ੀ ਹੈਗੀ ਆ ਉਹ ਕੁੜੀਆਂ ਭਾਜੀ ਦੇਖੋ